इंडियन टीवी न्यूज पंजाब अपनी खबर अपनी भाषा विच नमस्कार तुसी वेक रहे हो इंडियन टीवी न्यूज पंजाब आओ थो लेकर चलिए अज दबर वाल ਨੋ ਮੀਲਾ ਦੇ ਵਿੱਚ ਬਵਿੰਦਰ ਸਿੰਘ ਹੁੰਦਾ ਜਿਹੜਾ ਬਰਾਗਾ ਸਮਗਰ ਸਮਗਰ ਸਗਾ ਉਹਦੀ ਪ੍ਰੋਪਰਟੀ ਜਿਹੜਾ ਉਹਦਾ ਘਰ ਹੈਗਾ ਉਹ 35 ਲੱਖ ਰੁਪਏ ਦੀ ਪ੍ਰੋਪਰਟੀ ਦੇ ਕਰਦੀ ਸੀਗੀ ਇੱਕ ਟਰੈਕਟਰ ਟਰੋਲੀ ਕਰਕੇ 6352000 ਦੀ ਪ੍ਰੋਪਰਟੀ ਜਿਹੜੀ ਆ ਗਵਰਨਮੈਂਟ ਆਫ ਇੰਡੀਆ ਦੇ ਹੁਕਮ ਦੇ ਨਾਲ ਜਿਹੜੀ ਅਸੀਂ ਕੇਸ ਬਣਾ ਕੇ ਭੇਜਿਆ ਸੀਗਾ ਇਹਨੇ ਸਾਰੇ ਇਹ ਆਪਣਾ ਜਿਹੜਾ ਘਰ ਸੀਗਾ ਇਹ ਆਰਗਨ ਨੇ ਟਰੈਕਟਰ ਟਰੋਲੀ ਵਗੈਰਾ ਇਹਨੇ ਸਾਰਾ ਸਮਕਲਿੰਗ ਦੇ ਪੈਸਿਆਂ ਤੋਂ ਹੀ ਬਗਲੋ ਨੇ ਖਰੀਦ ਕੀਤੀ ਹੋਈ ਸੀਗੀ ਜੇਦੀ ਪ੍ਰਾਪਰਟੀ ਸੀਜ਼ ਕੀਤੀ ਗਈ ਹੈ ਗਵਰਨਮੈਂਟ ਆਫ ਇੰਡੀਆ ਦੇ ਹੁਕਮ ਦੇ ਨਾਲ ਅੱਜ ਅਸੀਂ ਇਹਦੀ ਪ੍ਰਾਪਰਟੀ ਦੇ ਉੱਤੇ ਜਿਹੜਾ ਹੈ ਅਸੀਂ ਜਰੂਰੀ ਸੂਚਨਾ ਜਿਹੜੀ ਹੈ ਆਮ ਪਬਲਿਕ ਨੂੰ ਸੂਚਨਾ ਤੇ ਲਾਈ ਹੈ ਵੀ ਇਹ ਜਿਹੜੀ ਪ੍ਰਾਪਰਟੀ ਹੈਗੀ ਆ ਗਵਰਨਮੈਂਟ ਦੇ ਖਾਤੇ ਚਾ ਚੁੱਕੀ ਆ ਹੁਣ ਇਹਦੀ ਕੋਈ ਸੇਲ ਪਰਚੇਜ ਨਹੀਂ ਹੋ ਸਕਦੀ ਨਾ ਇਹ ਪ੍ਰਾਪਰਟੀ ਕੋਈ ਖਰੀਦ ਸਕਦਾ ਨਾ ਇਹ ਇਸ ਪ੍ਰਾਪਰਟੀ ਨੂੰ ਸੇਲ ਕਰ ਸਕਦੇ ਆ ਸੋ ਇਹ ਸਾਰਾ ਕੁਝ ਜਿਹੜਾ ਹੈਗਾ ਇਹ ਹਮੀਰਾ ਪਿੰਡ ਦਾ ਡਰੱਗਸ ਮਕਨਬ ਸਗਾ ਇਸ ਤੋਂ ਇਲਾਵਾ ਇੱਕ ਹੋਰ ਘਰ ਹੈਗਾ ਉੱਥੋਂ ਦੀ ਬਲਦੇਮਪੁਰ ਲੇਡੀ ਹੈਗੀ ਆ ਔਰ ਉਹਦੀ ਵੀ ਅਸੀਂ ਜਿਹੜੀ ਪ੍ਰਾਪਰਟੀ ਆ ਉਹਨੂੰ ਵੀ ਅੱਜ ਅਸੀਂ ਸੀਜ਼ ਕਰਨਾ ਆ ਇਹ ਟੋਟਲ ਜਿਹੜਾ ਅਮਾਉਂਟ ਹੈਗਾ ਦੋਨਾਂ ਘਰਾਂ ਦੀ ਪ੍ਰਾਪਰਟੀ ਦਾ 99 ਲੱਖ 99 ਲੱਖ 53922 ਰੁਪਏ ਜਿਹੜੀ ਹੈਗੀ ਆ ਪ੍ਰਾਪਰਟੀ ਅੱਜ ਅਸੀਂ ਹਮਾਇਦੇ ਦੇ ਵਿੱਚ ਦੋ ਸਮਗਨਰਸ ਦੀ ਜਿਹੜੀ ਆ ਉਹਨੂੰ ਸੀਜ਼ ਕੀਤੀ ਆ ਉਹਨਾਂ ਦੇ ਕਰਦੇ ਅਸੀਂ ਜਿਹੜਾ ਹੈਗਾ ਇਹ ਜੂਰੀ ਸੂਚਨਾ ਬੋਰਡ ਅਸੀਂ ਜਿਹੜਾ ਗਵਰਨਮੈਂਟ ਆਫ ਇੰਡੀਆ ਦਾ ਅਸੀਂ ਲਗਾ ਦਿੱਤਾ ਔਰ ਹੁਣ ਇਹ ਪ੍ਰਾਪਰਟੀ ਨੂੰ ਇਹ ਵੇਚ ਨਹੀਂ ਸਕਦੇ ਨਾ ਇਹਨੂੰ ਫ੍ਰੀ ਨਹੀਂ ਸਕਦੇ ਆ ਇਸ ਤੋਂ ਬਾਅਦ ਇਹ ਪ੍ਰਾਪਰਟੀ ਨੂੰ ਦੇ ਅਸੀਂ ਜਿਹੜਾ ਹੈ ਐਸਟੀਐਮ ਸਾਫ ਜਿਹੜੇ ਕੰਸਰਨ ਨੇ ਉਹਨਾਂ ਦੇ ਰਿਕਾਰਡ ਉੱਤੇ ਵੀ ਅਸੀਂ ਇਹਦਾ ਜਿਹੜਾ ਅੰਦਰਾਸ ਕਰਵਾਵਾਂਗੇ ਤਾਂ ਕਿ ਇਹ ਪ੍ਰਾਪਰਟੀ ਕਿਸੇ ਕਿਸਮ ਦੀ ਵੀ ਹੈ ਮਤਲਬ ਇਹ ਸੇਲ ਪਰਚੇਜ ਨਾ ਹੋ ਸਕੇ ਔਰ ਅਸੀਂ ਹਮੀਰਾ ਦੇ ਵਿੱਚ ਜਿਹੜਾ ਹੈਗਾ ਸਾਡਾ ਡੇਲੀ ਕੈਸੋ ਜਿਹੜਾ ਲਗਾਤਾਰ ਚੱਲਦਾ ਅਸੀਂ ਹੁਣ ਇੱਥੋਂ ਦੇ ਸਮਗਲਰ ਨੂੰ ਬਿਲਕੁਲ ਸਿਰ ਚੁੱਕਣ ਨਹੀਂ ਦਵਾਗੇ ਨਾ ਹੀ ਅਸੀਂ ਇੱਥੋਂ ਦੇ ਕਿਸੇ ਸਮਗਲਰ ਨੂੰ ਕੋਈ ਅੱਗੇ ਤੋਂ ਇਹ ਕਿਸੇ ਕਿਸਮ ਦਾ ਵੀ ਕੋਈ ਨਸ਼ਾ ਵੇਚਣ ਜਿਹੜਾ ਦੇਣਾ ਸਾਡੀ ਫੋਰਸ ਜਿਹੜੀ ਹੈਗੀ ਤਕੜੀ ਹੈ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਡੀਆਈਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਜਿਹੜੇ ਹੈਗੇ ਨੇ ਉਹਨਾਂ ਦੀ ਅਸੀਂ ਇਨਵਨ ਪਾਲਣਾ ਕਰਨੀ ਆ ਦਿਨ ਰਾਤ ਅਸੀਂ ਮਸਤੈਦ ਰਵਾਂਗੇ ਔਰ ਅਸੀਂ ਕਿਸੇ ਸਮਗਰ ਨੂੰ ਹੁਣ ਬਖਸ਼ਣਾ ਨਹੀਂ ਹੈ ਨਾ ਅਸੀਂ ਇੱਥੇ ਕੋਈ ਕਿਸੇ ਕਿਸਮ ਦਾ ਕੋਈ ਨਸ਼ਾ ਅਸੀਂ ਵੇਚਣ ਦੇਣਾ ਇਹਨਾਂ ਲੋਕਾਂ ਨੂੰ ਇਹਨਾਂ ਦਾ ਨਕਚੇ ਕੰਮ ਕਰਕੇ ਰੱਖਾਂਗੇ ਔਰ ਪਰਚੇ ਦਰਜ ਕਰਕੇ ਜਿੰਨਾ ਚਾਹੋਗੇ ਸਰ ਆਏ ਦੇ ਵਿੱਚ ਜਿਹੜੀਆਂ ਇਥੋਂ ਵੀਡੀਓ ਵਾਇਰਲ ਹੋ ਰਹੀਆਂ ਆ ਜਾਂ ਜਿਹੜੇ ਤਿੰਨ ਚਾਰ ਬਿੰਡ ਹੈਗੇ ਆ ਖਾਣਾ ਸੁਹਾਰਪੁਰ ਦੇ ਇਥੇ ਨਸ਼ਾ ਵੇਚਦਾ ਵਾ ਕੋ ਮਲੋ ਪੁਲਸ ਵਾਲਿਆਂ ਨੂੰ ਫੋਨ ਕੀਤਾ ਜਾਂਦਾ ਵਾ ਅੱਗੇ ਪੁਲਸ ਵਾਲੇ ਕਹਿ ਦਿੰਦੇ ਆ ਜੀ ਸਾਡੇ ਕੋਲ ਮਾਲੂਮ ਮੁਲਾਜ਼ਮ ਨਹੀਂ ਹੈ ਜੀ ਆ ਇਹਦੇ ਬਾਅਦ ਕੀ ਕਰਨਾ ਚਾਹੀਦਾ ਨਹੀਂ ਦੇਖੋ ਜਿਹੜੀਆਂ ਵੀਡੀਓਜ਼ ਹੈਗੀਆਂ ਆ ਇਹ ਵੀਡੀਓਜ਼ ਦਾ ਜਿਹੜੀਆਂ ਵੀ ਇਸ ਕੋ ਵੀਡੀਓ ਕਿਸੇ ਸੱਜਣਾ ਨੇ ਪਾਈਆਂ ਉਹ ਪੁਰਾਣੀਆਂ ਵੀਡੀਓ ਉਹਨਾਂ ਨੇ ਚੁੱਕ ਕੇ ਪਾਈਆਂ ਹੋਈਆਂ ਆਪਣੀ ਫੇਸਬੁੱਕ ਆਈਡੀ ਦੇ ਉੱਤੇ ਆ ਸਾਡੀ ਜਿਹੜੀ ਪੁਲਿਸ ਹੈਗੀ ਆ ਅਸੀਂ ਉਹਨਾਂ ਨੂੰ ਬਿਲਕੁਲ ਕਲੀਅਰ ਕੱਟ ਜਿਹੜੇ ਹੈਗੇ ਨੇ ਸੰਦੇਸ਼ ਦਿੱਤੇ ਨੇ ਉਹਨਾਂ ਨੂੰ ਹੁਕਮ ਦਿੱਤੇ ਹੋਇਆ ਕਿ ਕੋਈ ਵੀ ਕੋਈ ਫੋਨ ਨਸ਼ੇ ਨਾਲ ਸੰਬੰਧਤ ਹੋਦਾ ਹੈ ਮੰਨਜੋ ਪੰਜਾਬ ਸਰਕਾਰ ਜਿਹੜੇ ਸਾਡੇ ਸੀਐਮ ਸਾਹਿਬ ਨੇ ਪੁਬਲ ਸਿੰਘ ਜੀ ਮਾਨ ਉਹਨਾਂ ਦੇ ਵੱਲੋਂ ਵੀ ਜਿਹੜੀਆਂ ਬੜੀਆਂ ਕਲੀਅਰ ਇਨਸਟਰਕਸ਼ਨ ਚਾਹੀਆਂ ਕਿ ਨਸ਼ੇ ਦੇ ਉੱਤੇ 0% ਟੋਲਰੈਂਸ ਹੈਗੀ ਸਰਕਾਰ ਦੀ ਔਰ ਪੁਲਿਸ ਦੀ 0% ਟੋਲਰੈਂਸ ਹੈ ਜੇ ਜੇ ਕੋਈ ਫੋਨ ਆਉਦਾ ਸਾਨੂੰ ਕੋਈ ਇਲਾਹ ਮਿਲਦੀ ਆ ਅਸੀਂ ਤੁਰੰਤ ਆਪ ਅਸੀਂ ਆਪ ਖੁਦ ਔਰ ਸਾਡੇ ਅਸਰ ਤੋਂ ਜਾ ਕੇ ਉੱਥੇ ਉਹ ਰੇਡ ਕਰਦੇ ਨੇ ਔਰ ਉਹਨੂੰ ਫੜਦੇ ਨੇ ਫੜ ਕੇ ਉਹਦੇ ਤੇ ਜੋ ਨਸ਼ਾ ਮਿਲਦਾ ਜੈਨੂਅਲ ਅਸੀਂ ਉਹਦਾ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਪਾ ਕੇ ਤਾਂ ਉਹਦੀ ਜਿਹੜੀ ਪ੍ਰਾਪਰਟੀ ਆ ਉਹਦਾ ਅਸੀਂ ਕੇਸ 688 ਦਾ ਕੇਸ ਨੱਕ ਪੇਟਦੇ ਆ